ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ C M Bhagwant Singh ਮਾਨ ਨੇ ਇੱਕ ਐਸਾ ਨਾਗਵਲ ਪਾ ਦਿੱਤਾ ਹੈ ਕਿ ਜਥੇਦਾਰ ਕਸੂਤੇ ਫਸ ਚੁੱਕੇ ਨੇ। ਯਾਨੀ ਅਕਾਲ ਤਖਤ ਤੇ ਸੱਦਣ ਤੋਂ ਪਹਿਲਾਂ ਹੀ ਇੱਕ ਬਹੁਤ ਵੱਡੀ ਰੇਡ ਔਰ ਬਹੁਤ ਵੱਡਾ ਐਕਸ਼ਨ ਐਸਆਈਟੀ ਨੂੰ ਜਿਹੜੀ ਕਿ ਨਾ ਕੀਤੀ ਜਾ ਰਹੀ ਸੀ ਨਾ, ਉਸੇ ਮਾਮਲੇ ਦੇ ਅੰਦਰ ਡੰਡੇ ਤੇ ਡੰਡਾ ਚਾੜ੍ਹ ਦਿੱਤਾ। ਉਹ ਖਬਰ ਕਿਹੜੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਦੋ ਵੱਡੀਆਂ ਖਬਰਾਂ ਨੇ ਹੋਰ ਵੀ ਜਿਹੜਾ ਕਿ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। Bikram Singh Majithia ਦਾ ਕਰੀਬੀ ਜਿਹੜੇ ਨੂੰ ਕਿ ਹੁਣੇ ਹੁਣੇ ਗ੍ਰਿਫਤਾਰ ਕਰ ਲਿਆ ਗਿਆ, ਉਹ ਕੌਣ ਹੈ, ਉਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਦੇ ਜਥੇਦਾਰ, ਉਹਨਾਂ ਨੂੰ ਜ਼ੋਰਦਾਰ ਝਟਕਾ ਇੱਕ ਹੋਰ ਮਿਲ ਗਿਆ ਜੀ। ਉਹ ਮੁੱਖ ਮੰਤਰੀ ਬਣਿਓ ਨਹੀਂ, ਉਹ ਵੀ ਕਿਸੇ ਹੋਰ ਬੰਨਿਓ ਆ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਵੀਡੀਓ ਦਾ ਜ਼ਿਕਰ ਬਾਰ-ਬਾਰ ਜਥੇਦਾਰ ਨੇ ਆਪਣੇ ਮੂੰਹ ਦੇ ਨਾਲ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕੀਤਾ, ਉਹਦੇ ਵਿੱਚ ਜਥੇਦਾਰ ਨੂੰ ਇੱਕ ਲੇਡੀ ਨੇ ਝਾੜ ਪਾ ਦਿੱਤੀ ਹੈ। ਉਹ ਲੇਡੀ ਕੌਣ ਹੈ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਉਹਨਾਂ ਨੇ ਕਿਹਾ ਕੀ ਹੈ ਕਿ ਸਾਡੀ ਜੁੱਤੀ ਤੇ ਵੱਜੇ ਅਕਾਲ ਤਖਤ ਦਾ ਜਥੇਦਾਰ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਇਹ ਗੱਲ ਕਹੀ ਕਿ ਭਾਈ ਇਹ ਤਾਂ ਸ਼ਰਾਬ ਪੀਂਦਾ ਛਿੱਟੇ ਮਾਰ ਰਿਹਾ ਸੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਦੇ ਉੱਤੇ ਪਿਸ਼ਾਬ ਕਰ ਰਿਹਾ ਸੀ, ਤਾਂ ਉਹਨਾਂ ਨੇ ਤਾਂ ਹੁਣ ਇੱਥੋਂ ਤੱਕ ਕਹਿ ਦਿੱਤਾ ਕਿ ਤੂੰ ਫੜ ਕੇ ਕਰਵਾਇਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਜਿਹੜੀਆਂ ਆਵਾਜ਼ਾਂ ਪੰਜਾਬ ਦੇ ਵਿੱਚੋਂ ਉੱਠੀਆਂ ਨੇ, ਇਹ ਦਰਅਸਲ ਦੇ ਵਿੱਚ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਨਹੀਂ, ਇਹ ਤਾਂ ਗੁਰੂਆਂ ਦੇ ਹੱਕ ਦੇ ਵਿੱਚ ਨੇ। ਔਰ ਜਿਹੜੇ ਐਕਸ਼ਨ ਦੀ ਖਬਰ ਹੈ ਨਾ, ਐਸਆਈਟੀ ਨੇ ਅੱਜ ਐਕਸ਼ਨ ਕਰ ਦਿੱਤਾ ਲੁਧਿਆਣੇ ਦੇ ਅੰਦਰ, ਸੀਸੀਟੀਵੀ ਪੱਟੇ ਗਏ, ਉੱਥੋਂ ਡੀਵੀਆਰ ਪੱਟੀਆਂ ਗਈਆਂ, ਸਾਰਾ ਕੁਝ ਹੁਣ ਖੰਗਾਲਣਾ ਬਾਕੀ ਹੈ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਸਹਿਯੋਗ ਕਰਨ ਤੇ ਜਿਹੜੇ ਮੈਂਬਰਾਂ ਨੇ ਮਨਾ ਕੀਤਾ ਐਸਜੀਪੀਸੀ ਦਿਆਂ ਨੇ ਕਿ ਅਸੀਂ ਤਾਂ ਸਹਿਯੋਗ ਨਹੀਂ ਕਰਨਾ, ਅਸੀਂ ਤਾਂ ਕੋਈ ਐਸਆਈਟੀ ਨੂੰ ਰਿਕਾਰਡ ਨਹੀਂ ਦੇ, ਨਾ ਹੀ ਪੁਲਿਸ ਦੇ ਨਾਲ ਤੇ ਸਰਕਾਰ ਦੇ ਨਾਲ ਕੋਆਪਰੇਟ ਕਰਨਾ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਹ ਐਕਸ਼ਨ ਬੜਾ ਤੇਜ਼ ਹੋ ਜਾਣਾ ਤੇ ਇਸ ਐਕਸ਼ਨ ਦੇ ਵਿੱਚ ਨਾਗਵਲ ਸੀਐਮ ਮਾਨ ਨੇ ਕਿਵੇਂ ਪਾ ਲਿਆ ਚਾਰੇ ਪਾਸਿਆਂ ਤੋਂ। ਸੁਣੋ ਜਰਾ ਧਿਆਨ ਦੇ ਨਾਲ ਕਿ ਨੈਨਸੀ ਗਰੇਵਾਲ ਨੈਨਸੀ ਗਰੇਵਾਲ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਕੀ ਕਹਿ ਰਹੀ ਹੈ। ਉਸ ਤੋਂ ਬਾਅਦ ਇੱਕ ਵੱਡੇ ਐਕਸ਼ਨ ਦੀ ਜਿਹੜੀ ਕਿ ਖਬਰ ਹੈ, ਉਹ ਵੀ ਗੜਗੱਜ ਨੂੰ ਲੈ ਕੇ ਹੀ ਹੈ। ਸੁਣੋ।
ਦੇ ਉੱਤੇ ਵੱਜ। ਇਹ ਕਹਿੰਦਾ ਹੈ ਕਿ ਭਗਵੰਤ ਮਾਨ ਦੀਆਂ ਵੀਡੀਓ ਵਾਇਰਲ ਹੋਈਆਂ ਜਿਹਦੇ ਵਿੱਚ ਦੱਸੋ ਗੁਰਾਂ ਨੂੰ ਚੀਅਰਸ ਕਰ ਰਿਹਾ, ਸ਼ਰਾਬ ਦੇ ਛਿੱਟੇ ਮਾਰ ਰਿਹਾ ਤੇ ਭਿੰਡਰਾਂ ਵਾਲੇ ਤੇ ਕਹਿੰਦਾ ਪਿਸ਼ਾਬ ਕਰ ਰਿਹਾ। ਭਿੰਡਰਾਂ ਵਾਲੇ ਤੇ ਭਿੰਡਰਾਂ ਵਾਲਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ, ਉਹ ਤਾਂ ਕਦੋਂ ਦਾ ਪੂਰਾ ਹੋ ਗਿਆ, ਮਰ ਗਿਆ, ਠੀਕ ਆ। ਆਏਂ ਕਹਿਣਾ ਵੀ ਇਹਦੀ ਫੋਟੋ ਤੇ ਉਹ ਤਾਂ ਕਲੀਅਰ ਹੀ ਨਹੀਂ ਹੋ ਰਹੀ। ਉਹ ਫੋਟੋ ਵਿੱਚ ਭਿੰਡਰਾਂ ਵਾਲਾ ਕੌਣ ਆ? ਉਹ ਜੇ ਫੋਟੋ ਨੂੰ ਮੈਂ ਜ਼ੂਮ ਕਰ ਕਰਕੇ, ਮੇਰੇ ਕੋਲ ਵੀ ਦੋਨੋਂ ਵੀਡੀਓ ਆ, ਮੈਂ ਫੋਟੋ ਨੂੰ ਜ਼ੂਮ ਕਰ ਕਰਕੇ ਦੇਖਿਆ, ਉਹ ਤਾਂ ਕੋਈ ਅਬਦਾਲੀ ਦੀ ਫੋਟੋ ਲੱਗ। ਤੈਨੂੰ ਕਿੱਦਾਂ ਪਤਾ ਉਹਨੂੰ ਪਿਸ਼ਾਬ ਆਇਆ ਕਿ ਨਹੀਂ ਆਇਆ? ਕੀ ਤੂੰ ਫੜ ਕੇ ਕਰਾਇਆ ਸੀ ਪਿਸ਼ਾਬ ਉਹਨੂੰ? ਦੱਸ ਮੈਨੂੰ।
ਸੁਖਬੀਰ ਬਾਦਲ ਆਪਣੇ ਮੂੰਹ ਮੰਨਿਆ ਕਿ ਮੈਂ ਇੰਨੀ ਬੇਅਦਬੀਆਂ ਕਰਵਾਈਆਂ ਪੋਥੀਆਂ ਦੀਆਂ, ਗੁਟਕਾ ਸਾਹਿਬ ਦੀਆਂ।
ਤਾਂ ਸੁਣ ਲਿਆ ਪੰਜਾਬ ਵਾਲੇ, ਨੈਨਸੀ ਗਰੇਵਾਲ ਨੇ ਤਾਂ ਜਥੇਦਾਰ ਨੂੰ ਬਹੁਤ ਵੱਡੀ ਝਾੜ ਪਾ ਦਿੱਤੀ ਹੈ ਕਿ ਤੂੰ ਮੁੱਖ ਮੰਤਰੀ ਨੂੰ ਫੜ ਕੇ ਪਿਸ਼ਾਬ ਕਰਵਾਇਆ। ਔਰ ਦੂਜੇ ਪਾਸੇ ਜਿਹੜਾ ਕਿ ਐਸਆਈਟੀ ਦਾ ਲੁਧਿਆਣੇ ਦੇ ਵਿੱਚ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਜਿਹੜੇ ਲੋਕ ਐਸਜੀਪੀਸੀ ਦੇ ਵਿੱਚੋਂ ਇਹ ਗੱਲ ਕਹਿੰਦੇ ਸੀ ਕਿ ਅਸੀਂ ਨਾ ਤਾਂ ਪੁਲਿਸ ਦੇ ਨਾਲ ਸਹਿਯੋਗ ਕਰਨਾ ਔਰ ਨਾ ਹੀ ਸਾਡੇ ਮਸਲਿਆਂ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਖਲ ਦੇਣ, ਪਰ ਹਾਲੇ ਤਾਂ ਮੁੱਖ ਮੰਤਰੀ ਤਲਬ ਵੀ ਨਹੀਂ ਹੋਏ, ਪਹਿਲਾਂ ਹੀ ਬਹੁਤ ਵੱਡੇ ਐਕਸ਼ਨ ਦੇ ਵਿੱਚ ਪੰਜਾਬ ਦੀ ਪੁਲਿਸ ਆ ਗਈ ਹੈ। ਯਾਨੀ ਐਸਆਈਟੀ ਦੀ ਟੀਮ ਨੇ ਜਿਹੜੀ ਲੁਧਿਆਣੇ ਦੇ ਵਿੱਚ ਅੱਜ ਛਾਪੇਮਾਰੀ ਕੀਤੀ, ਉਹਦੇ ਵਿੱਚ ਬਹੁਤ ਵੱਡੇ ਵੱਡੇ ਸਬੂਤ ਯਾਨੀ ਡੀਵੀਆਰ ਪੱਟਿਆ ਗਿਆ, ਉੱਥੇ ਕੀ ਕੁਛ ਹੁੰਦਾ ਰਿਹਾ ਔਰ ਬਹੁਤ ਸਾਰੇ ਪੇਪਰ ਉੱਥੋਂ ਜਮ੍ਹਾਂ ਕੀਤੇ ਗਏ, ਯਾਨੀ ਕਿ ਆਪਣੇ ਨਾਲ ਲੈ ਗਈ ਹੈ ਐਸਆਈਟੀ। ਔਰ ਹੁਣ ਆਉਣ ਵਾਲੇ ਦਿਨਾਂ ਦੇ ਅੰਦਰ ਉਹਦੇ ਵਿੱਚੋਂ ਖੁਲਾਸਾ ਕੀ ਹੁੰਦਾ, ਇਹ ਵੀ ਇੱਕ ਬਹੁਤ ਵੱਡਾ ਮਾਮਲਾ ਜਿਹੜਾ ਕਿ ਸਾਹਮਣੇ ਆਉਣਾ ਹਲੇ ਬਾਕੀ ਹੈ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦਾ ਕੇਸ ਬੇਹੱਦ ਜ਼ਿਆਦੇ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਹਾਈ ਪ੍ਰੋਫੈਸ਼ਨਲ ਇੱਕ ਕੇਸ ਆ ਬਿਕਰਮ ਮਜੀਠੀਏ ਦਾ। ਉਹਦੇ ਵਿੱਚ Bikram Singh Majithia ਦੇ ਬਿਲਕੁਲ ਇੱਕ ਕਰੀਬੀ ਬੰਦੇ ਦੀ ਗ੍ਰਿਫਤਾਰੀ ਹੋ ਗਈ ਅੱਜ, ਕਿਉਂਕਿ ਉਸ ਬੰਦੇ ਦਾ ਕਸੂਰ ਕੀ ਸੀ? ਜਦੋਂ Bikram Singh Majithia ਦੇ ਉੱਤੇ ਕਾਰਵਾਈ ਕੀਤੀ, ਉਹਨਾਂ ਨੇ Bikram Singh Majithia ਦੇ ਕੋਲੇ ਖੜ ਕੇ ਉਹਨਾਂ ਮੁਲਾਜ਼ਮਾਂ ਦੇ ਗ੍ਰਿਫਤਾਰੀ ਲੈਣ ਦੇ ਵਿੱਚ ਇੱਕ ਬਹੁਤ ਵੱਡਾ ਸੰਕਟ ਪੈਦਾ ਕਰ ਦਿੱਤਾ, ਬਾਧਾ ਪਹੁੰਚਾ ਦਿੱਤੀ। ਉਸ ਮਾਮਲੇ ਦੇ ਅੰਦਰ ਤਾਂ ਹੁਣ Bikram Singh Majithia ਦਾ ਦੋਸਤ ਕਹਿ ਲਓ ਚਾਹੇ ਕਰੀਬੀ ਕਹਿ ਲਓ, ਉਹ ਗ੍ਰਿਫਤਾਰ ਕਰ ਲਿਆ ਗਿਆ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੂਜੇ ਪਾਸੇ ਚਾਰੇ ਪਾਸਿਓਂ ਜਥੇਦਾਰ ਨੂੰ ਨਾਗਵਲ ਪਾ ਰਹੇ ਨੇ। ਤਾਂ ਹੁਣ ਜਥੇਦਾਰ ਫਸ ਗਏ ਨੇ, ਕਿਉਂਕਿ ਜਥੇਦਾਰ ਸਾਹਿਬ ਨੇ ਵੱਡਾ ਦਾਅਵਾ ਕਰ ਦਿੱਤਾ, ਜਿਹਨੂੰ ਪੂਰਾ ਪੰਜਾਬ ਕਮੈਂਟਾਂ ਦੇ ਵਿੱਚ ਵੀ ਅਕਸਰ ਤੁਸੀਂ ਵੀਡੀਓ ਦੇ ਥੱਲੇ ਦੇਖਿਆ, ਔਰ ਵੈਸੇ ਵੀ ਪੰਜਾਬ ਦੇ ਬੁੱਧੀਜੀਵੀ ਲੋਕ ਜਿਹੜੇ ਸਾਬਕਾ ਜਥੇਦਾਰ ਨੇ, ਬਹੁਤ ਵੱਡੇ ਵੱਡੇ ਅਹੁਦੇਦਾਰ ਜਿਹੜੇ ਲੋਕ ਆ ਨਾ ਪੰਜਾਬ ਦੇ, ਔਰ ਬਾਕੀ ਸਿੱਖ ਕੌਮ ਦੇ ਵਿੱਚੋਂ ਜਿਹੜੇ ਪ੍ਰੋਫੈਸਰ ਨੇ, ਉਹ ਲੋਕ ਹੁਣ ਕੀ ਕਹਿ ਰਹੇ ਨੇ? ਉਹ ਕਹਿੰਦੇ ਇੰਨਾ ਕੁ ਵੀ ਤੱਥ ਨਹੀਂ ਹੈ ਕੁਲਦੀਪ ਸਿੰਘ ਗੜਗੱਜ ਦੀ ਗੱਲ ਦੇ ਵਿੱਚ, ਕਿਉਂਕਿ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਨਾ, ਉਹ ਨਿੱਜੀ ਤੌਰ ਤੇ ਆਟੇ ਦਾਲਾਂ ਤੱਕ ਪਹੁੰਚ ਗਏ ਸੀ। ਉਹਨਾਂ ਨੇ ਗੁਰੂ ਦੀ ਗੋਲਕ ਦੀ ਔਰ ਗੁਰੂ ਦੀ ਤੁਲਨਾ ਆਟੇ ਦੇ ਨਾਲ ਕਰ ਦਿੱਤੀ। ਤਾਂ ਹੁਣ ਪੰਜਾਬ ਦੇ ਲੋਕ ਸਵਾਲ ਪੁੱਛ ਰਹੇ ਨੇ। ਹੁਣ ਜਿਹੜੇ ਕੁਲਦੀਪ ਸਿੰਘ ਗੜਗੱਜ ਜਥੇਦਾਰ ਆ ਨਾ ਅਕਾਲ ਤਖਤ ਦੇ, ਪੰਜਾਬ ਦੇ ਵਿੱਚੋਂ ਥਿਉਰੀਆਂ ਬਹੁਤ ਆ ਰਹੀਆਂ ਨੇ। ਉਹ ਕਹਿੰਦੇ ਜੀ ਇਹ ਮੁੱਖ ਮੰਤਰੀ ਦੇ ਫੈਸਲੇ ਤੋਂ ਭੱਜਣਗੇ, ਕਿਉਂਕਿ ਵਿਰੁੱਧ ਹੋ ਚੱਲਿਆ ਪੂਰਾ ਪੰਜਾਬ। ਉਹ ਕਹਿੰਦੇ ਮੁੱਖ ਮੰਤਰੀ ਸਹੀ ਕਰ ਰਹੇ ਤਾਂ ਤੁਹਾਨੂੰ ਹਰਜ ਕੀ ਹੈ? ਤੁਸੀਂ ਸਹਿਯੋਗ ਦੇਣ ਦੀ ਬਜਾਏ ਉਲਟਾ ਇਹ ਰੌਲਾ ਪਾ ਦਿੱਤਾ ਕਿ ਮੁੱਖ ਮੰਤਰੀ ਸਾਡੇ ਸਿੱਖਾਂ ਦੇ ਮਸਲੇ ਦੇ ਵਿੱਚ ਦਖਲ ਨਾ ਦੇਣ। ਤਾਂ ਇੱਕ ਪਾਸੇ ਹੁਣ ਜਿਹੜਾ ਪੂਰਾ ਪੰਜਾਬ ਚੀਕਾਂ ਮਾਰ-ਮਾਰ ਕਹਿ ਰਿਹਾ, ਲੋਕ ਉੱਭਰ ਕੇ ਐਸਜੀਪੀਸੀ ਦੇ ਕੱਲ ਦਫ਼ਤਰ ਦੇ ਮੂਹਰੇ ਪੰਜਾਬ ਦੀਆਂ ਮਹਿਲਾਵਾਂ ਚੂੜੀਆਂ ਲੈ ਕੇ ਪਹੁੰਚ ਗਈਆਂ। ਉਹ ਕਹਿੰਦੀਆਂ ਤਿੰਨ ਸੌ ਅਠਾਈ ਸਰੂਪ ਦੱਸੋ ਹੈ ਕਿੱਥੇ ਨੇ, ਤੇ ਪੰਜਾਬ ਦੀ ਸਰਕਾਰ ਇਨਸਾਫ ਦੇਣਾ ਚਾਹੁੰਦੀ ਹੈ ਸਿੱਖਾਂ ਨੂੰ, ਤੇ ਫਿਰ ਭਾਈ ਹਰਜ ਕੀ ਹੈ? ਇਹਦਾ ਮਤਲਬ ਇੱਕ ਪਾਸੇ ਨੂੰ ਜਾ ਰਿਹਾ। ਪੂਰੇ ਪੰਜਾਬ ਦੇ ਲੋਕ ਇੱਕੋ ਹੀ ਗੱਲ ਕਹਿ ਰਹੇ ਨੇ, ਕਹਿੰਦੇ ਜੀ ਹੁਣ ਬਾਦਲਾਂ ਨੂੰ ਬਚਾਉਣ ਦੀ ਪਿੱਛੇ ਕੁਲਦੀਪ ਸਿੰਘ ਗੜਗੱਜ ਨੇ ਅੱਡੀ ਚੋਟੀ ਦਾ ਜ਼ੋਰ ਲਾ ਰੱਖਿਆ। ਤਾਂ ਉਹ ਜਿਹੜਾ ਮਾਮਲਾ ਨਾ ਹੁਣ ਹੁਣ ਪਤਾ ਕੀ ਹੋਣਾ, ਇੱਕ ਪਾਸੇ ਤਾਂ ਐਸਆਈਟੀ ਦਾ ਚੱਲੂ ਡੰਡਾ ਔਰ ਦੂਜੇ ਪਾਸੇ ਅਕਾਲ ਤਖਤ ਦੇ ਉੱਤੇ ਜਾ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀਡੀਓਗ੍ਰਾਫੀ ਦੇ ਜ਼ਰੀਏ, ਇਹ ਵੀ ਤੱਥ ਆ ਰਹੇ ਆ ਪੰਜਾਬ ਦੇ ਵਿੱਚੋਂ, ਵੀਡੀਓਗ੍ਰਾਫੀ ਦੇ ਜ਼ਰੀਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਲਾਈਵ ਟੈਲੀਕਾਸਟ ਯਾਨੀ ਸਿੱਧਾ ਪ੍ਰਸਾਰਣ ਚੱਲੂਗਾ ਕਿ ਜਥੇਦਾਰ ਕੀ ਕਹਿ ਰਹੇ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿ ਰਹੇ ਨੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉੱਥੇ ਜਦੋਂ ਕੰਢੇ ਤੇ ਬਿਠਾਈ ਨਾ ਪ੍ਰੈਸ ਕਾਨਫਰੰਸ ਹੈ ਸਰੋਵਰ ਦੇ ਉੱਤੇ, ਤਾਂ ਉਦੋਂ ਪਤਾ ਲੱਗਣਾ ਕਿ ਮਾਮਲਾ ਕੀ ਹੈ। ਕਿਉਂਕਿ ਜਿਹੜੀ ਵੀਡੀਓ ਨੂੰ ਲੈ ਕੇ ਵੱਡੇ ਵੱਡੇ ਸਿਆਣੇ ਸੋਥੇ ਬਜ਼ੁਰਗ ਲੋਕ ਪਤਾ ਕੀ ਕਹਿ ਰਹੇ ਆ, ਕਮੈਂਟਾਂ ਦੇ ਵਿੱਚ ਵੀ ਵੈਸੇ ਵੀ ਵੀਡੀਓ ਪਾ ਪਾ ਲੋਕ ਕਰਲਾ ਰਹੇ ਨੇ ਕਿ ਜਿਹੜੀ ਜਥੇਦਾਰ ਨੇ ਤੋਹਮਤ ਲਾਈ ਹੈ ਨਾ ਮੁੱਖ ਮੰਤਰੀ ਤੇ, ਇਹ ਤਾਂ ਛੋਟਾ ਜਿਹਾ ਬੱਚਾ ਵੀ ਐਸੀ ਘਿਨਾਉਣੀ ਹਰਕਤ ਨਹੀਂ ਕਰ ਸਕਦਾ। ਤੇ ਫਿਰ ਭਾਈ ਮੁੱਖ ਮੰਤਰੀ ਨੂੰ ਤਾਂ ਵੈਸੇ ਸਾਡੇ ਪੰਜਾਬ ਦੇ ਲੋਕਾਂ ਨੇ ਉਹਨੂੰ ਚੁਣਿਆ, ਉਹ ਕਿਉਂ ਕਰੂਗਾ? ਹਾਂ, ਇਲਜ਼ਾਮ ਲਾਉਣਾ ਸੀ ਕਿਸੇ ਹੋਰ ਗੱਲ ਦਾ ਲਾ ਸਕਦੇ, ਲੋਕ ਮੰਨ ਵੀ ਲੈਂਦੇ, ਪਰ ਜਿਹੜਾ ਕਹਿੰਦੇ ਜੀ ਹੁਣ ਗੱਪ ਰੋੜਿਆ ਗਿਆ ਨਾ, ਉਹ ਗੱਪ ਇੱਕ ਫਿੱਸ ਪੜਾਕੇ ਦੀ ਤਰ੍ਹਾਂ ਮਿਸ ਹੋ ਗਿਆ। ਉਸੇ ਹੀ ਪ੍ਰਕਾਰ ਜਥੇਦਾਰ ਫਸ ਗਏ ਨੇ ਤੇ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਕਹਿਣ ਦੀ ਜ਼ਿਆਦਾਤਰ ਲੋੜ ਨਹੀਂ ਪੈ ਰਹੀ, ਕਿਉਂਕਿ ਪੰਜਾਬ ਦੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਉੱਭਰ ਕੇ ਆ ਰਹੇ ਆ ਕਿ ਗੱਲ ਗਲਤ ਕਹਿ ਦਿੱਤੀ ਹੈ ਜਥੇਦਾਰ, ਹੁਣ ਜਥੇਦਾਰ ਫਸਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।